ਕਰ ਗਈ ਚਾਚੀ, ਬਹੁਤ ਹੋਊਗਾ ਦੋ ਤਿੰਨ ਚੀਰੀਆਂ ਹਨਾ?
ਹੋਰ ਬਹੁਤ ਆ, ਬਹੁਤ ਆ।
ਬਸ ਕਰ ਫਿਰ, ਵਾਧੂ ਆ।
ਹੋਰ
ਚੱਲ ਹਾਂ ਰੱਖ ਵਿੱਚ।
ਲੈ।
ਇਹ ਲੈ ਬੰਨ ਬਣਾ।
ਲੈ।
ਅੱਜ ਸਾਗ ਹੀ ਬਣਾਵਾਂਗੇ।
ਬਣਾ ਲਾ ਦਵਾ ਦਵ ਜਾ ਕੇ।
ਹੋਰ ਇਹ ਪੱਤੇ ਜੇ ਕਾਹਤੋਂ ਸਿੱਟ ਤੇ ਵਿੱਚ ਤਾਂ ਮੈਂ ਜਾਣ ਕੇ ਸੁੱਟੇ ਸੀ ਬਾਹਰ, ਇਧਰੋਂ ਕੋਈ ਆ ਵੀ ਨਾ ਜਾਵੇ। ਇਹਨਾਂ ਦਾ ਤਾਂ ਮੁੰਡਾ ਬੜਾ ਗੰਦਾ ਕਹਿੰਦੇ, ਵੈਸੇ ਵੇਖਿਆ ਤਾਂ ਨਹੀਂ ਮੈਂ ਕਹੇ ਜਾ।
ਅੱਛਾ।
ਤੇ ਪਰ ਕਹਿੰਦੇ ਬੜਾ ਖਰਾਬ ਆ, ਬਾਹਲਾ ਬੋਲਦਾ।
ਅੱਛਾ।
ਕਿਸੇ ਨੂੰ ਵੇਖ ਲਿਆ ਨਾ ਵਾਹਨ ਚ ਫਿਰਦੀਆਂ ਨੂੰ ਤੇ ਮੰਦਾ ਚੰਗਾ ਬੋਲਦਾ।
ਹਾਂ, ਅੱਛਾ।
ਹੂੰ, ਅੱਛਾ ਤੈਨੂੰ ਪਤਾ, ਤੂੰ ਜਾਣਦੀ ਹੋਏਂਗੀ।
ਕੋਈ ਨੀ, ਕੋਈ ਨੀ, ਆ ਆ ਜਾਣ ਦੇ ਜਿਹੜਾ ਆਊਗਾ ਫਿਰ, ਉਹ ਮੈਂ ਨਾਲ ਹੀ ਆ ਤੇਰੇ।
ਹੂੰ। ਆਏ ਹੈ ਨੀ, ਪਾਣੀ ਲੱਗਿਆ ਸੀ ਵਾਹਨ ਦਿੱਤੀ ਇਹਨਾਂ ਦੀ।
ਚੱਲ।
ਉਹ ਆਉਂਦਾ ਨੀ ਮੁੰਡਾ ਜਾਂ ਇਹਨਾਂ ਦਾ ਹੀ ਆ ਮੈਨੂੰ ਲੱਗਦਾ ਅੱਜ।
ਕੋਈ ਨੀ ਫੇਰ ਆ ਜਾਣ ਦੇ।
ਖੜ ਜਾ ਇੱਥੇ, ਪਹਿਲੇ ਦੀ ਗੱਲ ਸੁਣ।
ਕਿੰਨਾ ਸਰੋਂ ਮਿੱਧਦੀਆਂ ਫਿਰਦੀਆਂ ਤੁਸੀਂ।
ਕੀ ਗੱਲ ਐਵੇਂ ਕਾਹਤੋਂ ਕਰੀ ਜਾਂਦਾ? ਕੀ ਤੇਰੇ ਸ- ਸਾਗ ਤੋੜਿਆ ਕੀ ਤੇਰੀ ਸ- ਸਿਉਣਾ ਚੱਕ ਲਿਆ?
ਸਾਰਾ ਸਰੋਂ ਮਿੱਧ ਕੇ ਰੱਖਦੀ ਆ। ਆਹ ਕਿੰਨਾ ਮਿੱਧੀ ਆ ਵੇਖੋ।
ਸਿਉਣਾ ਤਾਂ ਨੀ ਚੱਕ ਲਿਆ, ਇੱਥੇ ਸਾਗ ਰੱਖਿਆ ਸੀਗਾ।
ਨਾਲ ਪੁਰਜਾ ਵੀ ਫਿਰਦਾ ਸੋਹਣਾ।
ਹਾਂ ਵੇਖ ਕੀ ਮੈਂ ਛਿੱਤਰ ਲਾ ਮਾਰੂੰਗੀ ਤੇਰੇ ਨੂੰ, ਕਿ ਕਿਵੇਂ ਬੋਲਦਾ ਤੂੰ?
ਹਾਏ ਚਾਚੀ ਵੇਖ ਕਿਵੇਂ ਭੌਂਕਦਾ।
ਮੈਂ ਕੀ ਤੁਹਾਡਾ ਚੁੰਡੀ ਵੱਢ ਲਈ ਆ?
ਹਾਂ, ਸਾਗ ਹੀ ਤੋੜਿਆ ਕਿ ਇੱਥੇ ਗਾ ਤੇਰਾ ਸਿਉਣਾ ਚੱਕ ਲਿਆ ਸੀ?
ਆਹ ਕਿੰਨੀ ਮਿੱਧ ਦੀ ਸਰੋਂ ਤੁਸੀਂ।
ਮਿੱਧ ਤਾਂ ਫਿਰ ਹੁਣ ਕੀ ਹੋ ਗਿਆ?
ਚਾਚੀ ਚੁੱਪ ਕਰ, ਇਹਦੇ ਮੂੰਹ ਕਾਹਨੂੰ ਲੱਗਣਾ, ਤਾਂ ਬਦਤਮੀਜ਼ ਹੈਗਾ, ਤਾਂ ਭੋਰਾ ਅਕਲ ਨੀ ਬੋਲਣ ਦੀ।
ਹੋਰ ਅਕਲ ਹੁੰਦੀ ਤਾਂ ਫਿਰ ਐ ਥੋੜਾ ਬੋਲਣਾ ਸੀਗਾ।
ਤਾਂ ਸਰੋਂ ਮਿੱਧ ਦੇ ਉੱਤੋਂ ਵੇਖ।
ਕੀ ਤੇਰੀ ਸਰੋਂ ਮਿੱਧਤੀ ਹੈ?
ਆਹ ਪਿੱਛੇ ਵੇਖੀ ਹੋਇਆ।
ਜਿਆਦੇ ਬੋਲੀ ਜਾਂਦਾ ਤੂੰ,
ਹਾਂ।
ਬੋਲੀ ਜਾਂਦਾ।
ਬਕਵਾਸ ਕਰਦਾ, ਪੁਰਜੇ ਪਰਖਦਾ, ਤੇਰੇ ਘਰੇ ਮਾਂ ਭੈਣ ਹੈ ਨੀ ਗੀ?
ਕਿਹੜੇ ਪੁਰਜੇ ਗਿਆ ਤੁਹਾਡਾ ਚੁੰਡੀ ਵੱਢੀ ਮੈਂ?
ਹੋਰ।
ਚੁੰਡੀ ਵੱਡੀ ਵੱਢ ਕੇ ਦਿਖਾ, ਤੈਨੂੰ ਦੱਸਾਂ ਪਤਾ।
ਵੱਢ ਕੇ ਦਿਖਾ ਚੁੰਡੀ।
ਵੱਢੂਗਾ ਚੁੰਡੀ ਇਹ, ਉਹੀ ਵੇਖ ਕੇ ਚਾਂਬਲ ਜਾਂਦੇ ਆ। ਬਾਹਲਾ ਮੱਛਰ ਦਾ।
ਵੇਖ ਤਾਂ ਸਹੀ, ਆਇਆ ਤਾਂ ਵੇਖ ਕਿਵੇਂ ਅਹ, ਗੋਲੀ ਵਾਂਗੂ। ਚੱਲ ਤੁਰ ਸਾਗ ਲੈ ਕੇ ਤੂੰ।
ਸਾਰੀ ਸਰੋਂ ਮਿੱਧ ਕੇ ਰੱਖ ਦਿੰਦੇ ਆ।
ਮਿੱਧ ਕੇ ਰੱਖ ਦਿੱਤੀ ਆ ਸਰੋਂ।
ਮਿੱਧਤੀ ਤੇਰੀ ਸਰੋਂ ਵੱਡੇ ਦੀ।
ਚੱਲ ਤੁਰ।
ਅੱਗੇ ਤੋਂ ਦੇਖ ਲੈ, ਹਿਸਾਬ ਲਾ ਲਓ ਜੀ।
ਚਾਚੀ ਇਹਨਾਂ ਘਰੇ ਲਾਂਭਾ ਦੇ ਕੇ ਆਈ।
ਚੱਲ ਮੈਂ ਤੇਰੀ ਮਾਂ ਨੂੰ ਲਾਂਭਾ ਦੇ ਕੇ ਆਉਣੀ ਆ।
ਤੋੜਿਆ ਤਾਂ ਸਾਗ ਕਿਵੇਂ ਮੱਚਦਾ ਸੜਦਾ।
ਹੂੰ।
ਲਾਂਭਾ ਕੀ ਦੇ ਕੇ, ਇੱਕ ਤਾਂ ਸਰੋਂ ਮਿੱਧੀ ਉੱਤੋਂ ਲਾਂਭਾ ਦੇ ਕੇ ਆਉਂਦੇ ਆ। ਚਲੋ
ਕੀ ਦੂਜਾ ਨ- ਨ-
ਜ਼ਿਆਦਾ ਬਕਵਾਸ ਨਾ ਕਰ ਚਾਚੀ, ਮਾਵਾਂ ਵਰਗੀ ਹੈ, ਤੇਰੀ ਬੋਲਣ ਦੀ ਅਕਲ ਹੈ ਨੀ ਤੈਨੂੰ?
ਭਾਜੋ ਅੱਗੇ ਤੋਂ ਦੇ-
ਅਕਲ ਹੁੰਦੀ ਤਾਂ ਐ ਥੋੜਾ ਬੋਲਦਾ ਸੀ ਮੇਰੇ ਮੂੰਹ ਤੇ।
ਅੱਗੇ ਤੋਂ ਦਿਸਦਾ
ਦਿਸੋ ਜੇ ਨੇ ਇਹਨੂੰ ਵੱਡੇ ਨੂੰ।
ਸਾਰੀ ਸਰੋਂ ਮਿੱਧ ਦਿੰਦੀ ਆ।
ਮਿੱਧਤੀ ਤੇਰੀ ਸਰੋਂ।
ਇਹਦੀ ਹਿੱਕ ਚ ਮਾਰਾਂ ਜੀ ਕਰਦਾ ਸਾਗ, ਪਰ ਤੋੜੇ ਹੀ ਮਿਹਨਤ ਨਾ ਮਰਨਾ ਗਾ, ਇਹ ਤਾਂ ਲੈ ਕੇ ਘਰੇ ਬਣਾ ਲੈਣਗੇ।
ਹਾਂ।
ਪਤਾ ਨੀ ਕਿੱਥੋਂ ਆ ਜਾਂਦੇ।
ਕਿਉਂ, ਕੀ ਗੱਲ ਆ?
ਨਹੀਂ ਚਾਚੀ ਵੇਖਿਆ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਮੈਂ ਸੁਣਿਆ ਸੀਗਾ।
ਕਿਹਾ ਤਾਂ ਸੀਗਾ, ਫੇਰ ਕੀ ਹੋਗਾ ਦੂਜਾ ਟੱਪ ਢਾ ਦੂਗਾ ਇਹ ਸਾਗ ਹੀ ਤੋੜਿਆ।
ਬਾਹਲਾ ਬਦਤਮੀਜ਼ ਆ, ਹੋਰਾਂ ਨੀ ਅਕਲ ਬੋਲਣ ਦੀ।
ਅਕਲ ਹੁੰਦੀ ਤਾਂ ਫਿਰ ਐ ਬੋਲਣਾ ਹੀ ਨਹੀਂ ਸੀ ਉਹਨੇ ਆ ਕੇ।
ਹਮ। ਮੈਂ ਤਾਂ ਆਪਦੀ ਬੇਬੇ ਨੂੰ ਦੱਸੂਗੀ ਜਾ ਕੇ, ਮੈਂ ਕਿਹਾ ਬੇਬੇ ਅਸੀਂ ਸਾਗ ਤੋੜਨ ਲੱਗ, ਮੈਂ ਤਾਂ ਆਪਦੀ ਬੇਬੇ ਨੂੰ ਦੱਸੂਗੀ ਜਾ ਕੇ, ਮੈਂ ਕਿਹਾ ਬੇਬੇ ਐਂ ਬੋਲਦਾ ਸੀ ਇੰਨਾ ਬਦਤਮੀਜ਼।
ਹਾਂ। ਤੇ ਮੈਂ ਵੀ ਜਾ ਕੇ ਦੱਸਦੀ ਆ ਇਹਦੀ ਮਾਂ ਨੂੰ।
ਇਹਦੀ ਮਾਂ ਨੂੰ ਲਾਂਭਾ ਦੇ ਕੇ ਆਈ, ਆਖਿਆ ਐਂ ਬੋਲਦਾ ਸੀਗਾ, ਇਹਨੂੰ ਅਕਲ ਹੈ ਨੀ ਬੋਲਣ ਦੀ ਵੀ ਕਿਸੇ ਦੀਆਂ ਧੀਆਂ ਭੈਣਾਂ ਨੂੰ ਕਿਵੇਂ ਬੋਲੀਦਾ, ਕਿ ਮਾਵਾਂ ਵਰਗੀ ਮੈਂ ਹੈਗੀ ਆ, ਇੰਨੀ ਬਦਤਮੀਜ਼ੀ ਨਾਲ ਗੱਲਾਂ ਕਰਦਾ ਸੀਗਾ।
ਲਾਂਭਾ ਦੇ ਕੇ ਆਉਂਗੀ। ਬੋਲੀ ਦਾ।
ਕਈਆਂ ਨੂੰ ਤਾਂ ਭੂ- ਆਪਾਂ ਉਹਨਾਂ ਦੇ ਅਹ, ਨੀਮਿਆਂ ਦੇ ਘਰੇ ਗਈਆਂ ਸੀਗੀਆਂ ਤੇ ਉਹਨਾਂ ਨੇ ਤਾਂ ਮਰਨੇ ਨੇ ਚਾਹ ਦਾ ਨਾਮ ਹੀ ਨਹੀਂ ਲਿਆ ਆਪਾਂ ਨੂੰ, ਉਹਨਾਂ ਦੀਆਂ ਬੁੜੀਆਂ ਹੀ ਨੇ।
ਹਾਂ। ਅੱਛਾ। ਹਾਂ ਹਾਂ।
ਹੋਰ ਉਹਨਾਂ ਦੇ ਘਰੇ ਵਿਆਹ ਵੀ ਆ, ਉਹਨਾਂ ਦੇ ਘਰੇ ਕਹਿਣ ਗਈ ਸੀ, ਬੇਬੇ ਨੇ ਨੀ ਕਿਹਾ ਸੀ ਭੰਡਾਰੇ ਤੇ ਕੀ ਆਈ, ਮੈਂ ਤਾਂ ਤਾਂ ਹੀ ਤੈਨੂੰ ਨਾਲ ਲੈ ਕੇ ਗਈ ਸੀ।
ਤੇ ਉਹਨਾਂ ਦਾ ਤਾਂ ਵਿਆਹ ਨਾਲੇ। ਹਾਂ।
ਮੈਂ ਕਿਹਾ ਚੱਲ ਕਹਿ ਤੂੰ ਚਾਹ ਨੀ ਪੁੱਛੀ ਬਿਮਾਰੀ ਪਿਆ ਹਨਾ।
ਅੱਛਾ। ਉਹ ਕੋਈ ਬੁੜੀਆਂ ਇਹੋ ਜਿਹੀਆਂ ਹੀ ਹੁੰਦੀਆਂ, ਉਹ ਵੇਖ ਕੇ ਮ- ਦੂਜਾ ਤੈਨੂੰ ਪਤਾ ਮੱਚ ਸੜ ਜਾਂਦੀਆਂ ਵੀ ਬਸ ਕਾਹਤੋਂ ਗਈਆਂ।
ਹਾਂ, ਤੇ ਉੱਤੋਂ ਇੱਕ ਤਾਂ ਉੱਥੋਂ ਸਤੀਆਂ ਸਤਾਈਆਂ ਆਈਆਂ, ਉੱਤੋਂ ਸਾਗ ਦਿਸ ਗਿਆ ਸੋਹਣਾ ਤੇ ਸਾਗ ਤੋੜਨ ਲੱਗ ਪਈਆਂ ਤੇ ਉੱਤੋਂ ਮਰ ਜਾਣੇ ਨੇ ਇਹਨੇ ਆ ਕੇ ਕਿਵੇਂ ਬੋਲਿਆ ਹਨਾ।
ਹਾਂ। ਹੋਰ। ਕੋਈ ਨੀ, ਮੈਂ ਚੱਲਦੀ ਆ ਤੇ ਮੈਂ ਦਿੰਨੀ ਆ ਇਹਦੀ ਮਾਂ ਨੂੰ ਲਾਂਭਾ ਵੀ ਕਿ ਇੰਨੀ ਤਾਂ ਇਹਨੂੰ ਅਹ, ਸ- ਸਿਖਾਇਆ, ਤਲੀਮ ਸਿਖਾਈ ਬੋਲਣ ਦੀ, ਕਿਵੇਂ ਬੋਲਦਾ ਸੀਗਾ ਇਹ।
ਹਾਂ, ਇਹਨੇ ਆ ਕੇ ਕਸਰ ਕੱਢਤੀ। ਹਾਂ, ਕਿਤੇ
ਭੰਡਾਰੇ ਤੇ ਆਖਣ ਗਈਆਂ ਸੀ, ਅਜੇ ਤੱਕ ਆਈਆਂ ਹੀ ਨਹੀਂ ਗਈਆਂ। ਉਹ ਆਉਂਦੀਆਂ, ਆ ਜਾਓ ਆ ਜਾਓ, ਛੇਤੀ ਮੁੜ ਆਈਆਂ।
ਬੇਬੇ ਉੱਥੇ ਸਾਗ ਦਿਸ ਗਿਆ ਸੀ ਰਾਹ ਦੇ ਵਿੱਚ, ਸਾਗ ਤੋੜਨ ਲੱਗ ਪਈਆਂ ਸੀ।
ਤੇ ਭੰਡਾਰੇ ਨੂੰ ਆਖਿਆ ਆਈਆਂ?
ਹਾਂ ਹਾਂ, ਆਖਿਆ ਆਈਆਂ ਬੇਬੇ।
ਮੈਂ ਆਖਿਆ ਲੈ ਹੀ ਜਾਂਦੇ ਤੋੜ ਕੇ।
ਕੋਈ ਘਰ ਤਾਂ ਨਹੀਂ ਰਹਿ ਗਿਆ?
ਇਹ ਫਿਰ ਉੱਥੇ ਰਾਹ 'ਚ ਖੜ ਗਈ, ਕਹਿੰਦੀ ਸਾਗ ਤੋੜ ਲਈਏ, ਸਾਗ ਬੜਾ ਸੋਹਣਾ ਇੱਥੇ। ਕਹਿ ਕੇ ਆਈਆਂ ਸਾਰੇ ਆਓ ਜੇ ਮੈਂ ਕਿਹਾ।
ਹਾਂ, ਸਾਰੇ ਆਖਣ ਸਾਰੇ ਪਿੰਡ ਚ ਹੀ।
ਹਾਂ, ਤੇ ਬੇਬੇ ਉਹ ਭੰਡਾਰੇ ਤੇ ਤਾਂ ਕਹਿ ਆਈਆਂ ਤੇ ਇਹ ਰਾਹ 'ਚ ਚਾਚੀ ਕਹਿੰਦੀ ਸਾਗ ਬੜਾ ਸੋਹਣਾ ਕਿ ਸਾਗ ਤੋੜ ਲਗੇ, ਤੇ ਉੱਥੇ ਉਹ ਮੁੰਡਾ ਨੀ ਹੁੰਦਾ ਲੰਮਾ ਜਿਹਾ ਮੋਟਾ ਜਿਹਾ, ਤੇ ਉਹ ਤਾਂ ਭੈਣੇ ਆ ਗਿਆ।
ਹਾਂ। ਅੱਛਾ। ਹਾਂ।
ਮੈਂ ਤੈਨੂੰ ਪਹਿਲਾਂ ਹੀ ਕਹੀ ਜਾਂਦੀ ਸੀ, ਮੈਂ ਕਿਹਾ ਉਹ ਤਾਂ ਬਾਹਲਾ ਬਦਤਮੀਜ਼ ਆ, ਉਹਨੂੰ ਤਾਂ ਬੋਲਣ ਦੀ ਭੋਰਾ ਅਕਲ ਨੀ, ਬੇਬੇ ਕਹਿੰਦੀ ਹੁੰਦੀ ਆ।
ਹਾਂ।
ਤੇ ਆ ਕੇ ਬੋਲਣ ਲੱਗ ਗਿਆ, ਕਹਿੰਦਾ ਮੈਨੂੰ ਦਿਸਣਾ ਚਾਹੀਦਾ ਕਿਹੜੀਆਂ ਇੱਥੇ ਵਾਹਨ ਚ ਵੜੀਆਂ ਫਿਰਦੀਆਂ, ਨਾਲੇ ਕਰਵੇ ਨਾ ਲੈ ਪੁਰਜਾ ਵੀ ਆ ਨਾਲ। ਫਿਰ ਚਾਚੀ ਕਹਿੰਦੀ ਮੈਂ ਜੁੱਤੀ ਲਾ ਲੂੰ, ਕਹਿੰਦੀ ਤੂੰ ਐਂ ਬੋਲ।
ਨਹੀਂ ਤੇ ਤੁਸੀਂ ਮਾਰਦੀਆਂ ਛਿੱਤਰ ਉਹਦੇ ਚਾਰ ਸਿਰ 'ਚ।
ਤੇ ਹੋਰ ਲਾਂਭਾ ਦੇ ਕੇ ਆਈ ਉਹਨਾਂ ਦੇ ਘਰੇ।
ਤੇ ਉਹ
ਮੈਂ ਤਾਂ ਕਿਹਾ ਸੀ ਮੈਂ ਕਿਹਾ ਤੇਰੇ ਮੈਂ ਕਹਿ ਤਾ ਮੈਂ ਕਿਹਾ ਤੇਰੇ ਘਰੇ ਮਾਂ ਭੈਣ ਹੈ ਨੀ, ਹੈ ਬੋਲਦਾ ਤੂੰ ਹੈ, ਤੈਨੂੰ
ਮੈਂ ਤਾਂ ਇੱਥੇ ਢਾਲੂ ਜਦੋਂ ਲੰਘਿਆ। ਹਾਂ ਹਾਂ।
ਹੋਰ ਅਸੀਂ ਤਾਂ ਵਾਧੂ ਉਹਦੇ ਨਾਲ ਦੂਜਾ ਜੁੱਧ ਲਾਇਆ।
ਅਕਲ ਨੀ ਸਿਖਾਈ ਕਿਸੇ ਨੇ। ਹੋਰ
ਢਾਹ ਲੈਣਾ ਸੀ ਨਾ ਬੱਕਰੇ ਵਾਂਗੂ, ਮਗਰੋਂ ਪੁੱਛਦੀਆਂ।
ਮਗਰੋਂ ਕਿ ਉਹ ਵਾ- ਦ- ਪਰੇ ਨੂੰ ਜਾ ਵੜਿਆ ਨਾ ਮੁੜ ਕੇ ਕਹਿ ਕੇ ਵੀ ਦੂਜਾ ਅਹ, ਇਹ ਬੁੜੀਆਂ ਦਾ ਕੀ ਪਤਾ ਮੈਂ ਸ- ਕਿਤੇ ਗੱਲ ਮਨੋਂ ਪੈ ਜਾਣ ਮੇਰੇ ਵੀ ਮੈਂ ਇੰਨਾ ਕੁਛ ਬੋਲ ਗਿਆ।
ਜਦੋਂ ਅਗਲਾ ਬੋਲੇ ਨਾ ਤਾਂ ਉਹਨੂੰ ਫੜ ਕੇ ਧੌਣੋਂ ਥੱਲੇ ਸੁੱਟ ਲੋ।
ਹੁਣ ਐਵੇਂ ਕਰਨੀ ਹੈ ਬੇਬੇ, ਜਦੋਂ ਲੰਘਿਆ ਤੇ ਤੂੰ ਵੀ ਕਹਿਣਾ ਤੇ ਇਹਦੀ ਮਾਂ ਨੂੰ ਵੀ ਕਹਿ ਕੇ ਆਉਣਾ।
ਹਾਂ। ਮੈਂ ਤਾਂ ਬਸ ਆ ਮੇਰੇ ਕੋਲ ਡਾਂਗ ਹੈਗੀ, ਮੈਂ ਮਾਰੂੰ ਗਿੱਟਿਆਂ 'ਚ।
ਹਾਂ, ਇਹਦੀ ਮਾਂ ਨੂੰ ਵੀ ਲਾਂਭਾ ਦੇ ਕੇ ਆਈ ਆ, ਕਹੇ
ਤੇ
ਠੀਕ ਹੈ।
ਬੋਲਦਾ ਸੀ ਸਾਡੀਆਂ ਬੁੜੀਆਂ ਨੂੰ।
ਕੋਈ ਨੀ ਕੋਈ ਨੀ।
ਪੂਰਾ ਨੀ ਅਕਲ, ਇੰਨਾ ਬਦਤਮੀਜ਼ ਹੁਣ ਕਿੱਥੇ ਪਲਿਆ।
ਅੱਜ ਕੱਲ ਐਵੇਂ ਦੁਨੀਆ ਚੱਲਦੀ ਕੰਮ।
ਤੇ ਤੂੰ ਬਾਹਰ ਤੂੰ ਬਾਹਰ ਬਹਿ ਕੇ ਨਿਕਲ ਕੇ।
ਮੈਂ ਕਿਹਾ ਆਈਆਂ ਨੀ, ਮੈਂ ਵੇਖਾਂ ਬਾਹਰ ਚ ਬਹਿ ਕੇ ਕੋਈ ਆਉਂਦਾ ਜਾਂਦਾ, ਪੁੱਛਾਂ ਵੀ ਕਾਸ ਤੋਂ ਨਹੀਂ ਆਈਆਂ।
ਅੱਛਾ, ਅਸੀਂ ਫਿਰ ਉੱਥੇ ਟਾਈਮ ਲੱਗ ਗਿਆ, ਉਹਨਾਂ ਨੇ ਤਾਂ ਸਾਨੂੰ ਚਾਹ ਵੀ ਨਾ ਪੁੱਛੀ।
ਲੈ।
ਹੋਰ ਕਹਿਣ ਗਈਆਂ ਸੀ ਉਹਨਾਂ ਮੱਚੀਆਂ ਹੀ ਬੁੜੀਆਂ ਉਹਨਾਂ ਦੀਆਂ।
ਹੂੰ।
ਹੋਰ ਮੈਂ ਕਿਹਾ ਚੱਲ ਕਹਿ ਬਿਨਾਂ ਤਾਂ ਸਰਦਾ ਹੀ ਨੀ, ਚਾਹ ਦਾ ਵੀ ਘੁੱਟ ਦਾ ਨਾਂ ਨੀ ਲਿਆ।
ਚੱਲ ਕਹਿਣਾ ਤਾਂ ਸੀਗਾ, ਚੱਲ ਕੋਈ ਨੀ।
ਚੱਲ ਮੈਂ ਮੰਜਾ ਡਾਉਣੀ ਆ ਅੰਦਰ, ਮੈਂ ਮੰਜਾ ਡਾਉਣੀ
ਚੱਲ ਆ ਜਾ ਅੰਦਰ।
ਚਲੋ।
ਨਾਲੇ ਸਾਗ ਡੋਂਗ ਲਈਏ।
ਹੋਰ।
ਹੁਣ ਟਾਈਮ ਨਾਲ ਧਰਿਆ ਜਾਊਗਾ, ਫਿਰ ਮੈਂ ਵੀ ਤਿਆਰੀ ਕਰਨੀ ਆ।
ਅੱਜ ਫੇਰ ਜੱਲਰ ਪਾਈ ਬੈਠਾ ਰੱਬ ਜਾਂ ਵਧੀਆ ਧੁੱਪ ਕੱਢਦਾ ਰਿਹਾ ਦੋ ਤਿੰਨ ਦਿਨ।
ਚੰਗਾ ਸਾਗ ਸਵਾਦ ਲੱਗੂਗਾ।
ਹੈ?
ਸਾਗ ਸਵਾਦ ਲੱਗੂਗਾ।
ਤੇ ਹੋਰ ਠੰਡ 'ਚ ਵਧੀਆ ਲੱਗੂਗਾ। ਲੈ ਟੁੰਗ ਲਈਏ ਹਨਾ।
ਗਰਮੀ 'ਚ ਗਰਮੀ 'ਚ ਨਹੀਂ ਸਵਾਦ ਲੱਗਦਾ।
ਬਹਿ ਜਾ ਚਾਚੀ।
ਬੈਠੇ।
ਕੁਰਸੀ ਚੱਕ ਲਿਆਵਾਂ ਮੈਂ।
ਆਏ ਮੈਂ ਆਖਿਆ ਤੜਕੇ ਦੀਆਂ ਗਈਆਂ, ਅਜੇ ਤੱਕ ਆਈਆਂ ਹੀ ਨਹੀਂ, ਮੈਨੂੰ ਕੀ ਪਤਾ ਸਾਗ ਤੋੜਨ ਲੱਗ ਪਈ।
ਬਹਿ ਜਾ।
ਸਾਗ ਫਿਰ ਹੁਣ ਤੋੜ ਕੇ ਲਿਆਉਣਾ ਸੀਗਾ। ਮੈਂ ਆਖਿਆ ਚੱਲ ਵਾਹ ਵਾਹ ਵਧੀਆ ਸਾਗ ਖੜਾ, ਮੈਂ ਕਿਹਾ ਲੈ ਚੱਲ ਤੋੜ ਕੇ। ਮੈਂ ਕਿਹਾ ਕਿੱਦਣ ਦੀ ਆਣੀ ਆ ਵੀ ਸਾਗ ਧਰਨਾ ਸਾਗ ਧਰਨਾ, ਤੇ ਮੈਂ ਕਿਹਾ ਚੱਲ ਹੁਣ ਇੱਧਰ ਆਈਆਂ ਤਾਂ ਹੈਗੀਆਂ ਹੀ।
ਹਾਂ, ਚੱਲ ਚੰਗਾ ਹੋ ਗਿਆ।
ਆਹ ਉਹਨਾਂ ਦੇ
ਹੁਣ ਕੋਈ ਘਰ ਛੱਡਿਆ ਤਾਂ ਨਹੀਂ ਨਾ?
ਨਹੀਂ ਨਹੀਂ, ਕੋਈ ਨਹੀਂ ਛੱਡਿਆ, ਸਾਰਿਆਂ ਦੇ ਕਹਿ ਆਈ ਆਂ।
ਚੱਲ।
ਸਾਰਿਆਂ ਨੂੰ ਆਉਣਗੇ। ਮੈਂ ਕਿਹਾ ਭੈਣੇ ਪਹਿਲਾਂ ਆ ਜਾਓ ਜੇ ਰੋਟੀ ਪਾਣੀ ਤੁਸੀਂ ਕਰਨਾ ਆ ਕੇ।
ਹਾਂ, ਆਏ ਨਾ ਫਿਰ ਜੇ ਆਪਾਂ ਪਹਿਲਾਂ ਨਾ ਆਖ ਕੇ ਤੇ ਮੁੜ ਕੇ ਅਗਲਾ ਕੀ ਪਤਾ ਕਦੋਂ ਆਵੇ ਕਦੋਂ।
ਕਹਿੰਦੇ ਹਾਂ।
ਕਈਆਂ ਘਰਾਂ ਨੇ ਤਾਂ ਉਹ ਮੱਥੇ ਤੇ ਔੜੀਆਂ ਪਾ ਲਈਆਂ। ਮੈਂ ਕਿਹਾ ਖਨੀ ਆਂਦੇ ਹੋਣਗੇ ਭੰਡਾਰੇ ਤੇ ਕੁਛ ਦੇਣਾ ਪੈ ਜਾਣਾ।
ਨਹੀਂ, ਕਈ ਤਾਂ ਵਾਧੂ ਵਧੀਆ ਬੋਲੇ ਜਾਂਦੇ, ਸੇਵਾ ਦੇ ਕੇ ਆਵਾਂਗੇ।
ਹੋਰ ਕਈ ਵਾਧੂ ਵਧੀਆ ਬੋਲੀਆਂ।
ਤੇ ਭੰਡਾਰੇ ਤਾਂ ਆਪਾਂ ਕੀ ਲੈਣਾ, ਸਮਾਨ ਲੈਂਦਾ ਪਿਆ।
ਹਾਂ, ਤਾਂ ਹੀ ਉਹਨਾਂ ਨਾਲ ਕਈ ਵਧੀਆ ਬੋਲੀਆਂ।
ਹਾਂ, ਚੱਲ ਕੋਈ ਚੱਲ ਚੰਗਾ।
ਹਾਂ ਹਾਂ, ਸਾਰੇ ਕਹਿ ਆਂਦਾ। ਤੇ ਬੇਬੇ ਤੂੰ ਹੁਣ ਚੀਰ ਦੇ ਸਾਗ ਤੇ ਮੈਂ ਦਵਾ ਦਵ ਲਾ ਲਾਂ ਝਾੜੂ ਪੋਚਾ।
ਚੀਰ ਦਿੰਨੀ।
ਮੈਂ ਤਾਂ ਤੜਕੇ ਦੀਆਂ ਨਿਕਲੀਆਂ ਸੀ ਤਾਂ ਘਰੋਂ ਥੱਕ ਗਈਆਂ, ਪਹਿਲਾਂ ਤਾਂ ਚਾਹ ਦੀ ਘੁੱਟ ਪੀਣੀ ਆ।
ਚੱਲ ਚਾਹ ਬਣਾ ਲਓ, ਪੀ ਲਓ, ਬਸ ਇੰਨਾ ਸੇ ਆਖਿਆ ਗਿਆ, ਹੁਣ ਆਪਾਂ ਨੂੰ ਬੇਫਿਕਰੀ ਹੋ ਗਈ।
ਹੋਰ ਹੁਣ ਸਾਰੇ ਕਹਿ ਆਂਦਾ, ਹੁਣ ਬੇਫਿਕਰੀ ਆ।
ਹਾਂ।
ਹੁਣ ਮੈਂ ਝਾੜੂ ਝੂੜੂ ਲਾ ਲਾਂ, ਤੂੰ ਡੋਂਗਲਾ ਸਾਗ।
ਹਾਂ, ਸਾਗ ਮੈਂ ਡੋਂਗਦੀ।
ਤੇ ਚਾਚੀ ਤੂੰ ਕੁਛ ਕਰਨਾ ਤਾਂ ਨਹੀਂ ਘਰੇ ਜਾ ਕੇ?
ਨਹੀਂ, ਮੈਂ ਜਾਣੀ ਆ, ਮੈਂ ਉਹ ਇੱਕ ਘਰ ਜਾ ਰਹਿ ਗਿਆ, ਮੈਂ ਨਾਲੇ ਤਾਂ ਉਹਨਾਂ ਨੂੰ ਕਹਿ ਦੂੰਗੀ ਤੇ ਨਾਲੇ ਉਹਨਾਂ ਦਾ ਮਾੜਾ ਮੋਟਾ ਜਿਹਾ ਕੰਮ ਜਿਹਾ ਸੀਗਾ, ਉਹ ਆਂਦੀਆਂ ਸੀ ਸਾਡੇ ਨਾਲ ਕਰਾ ਦੀ।
ਅੱਛਾ।
ਤੇ ਫੇਰ ਦੂਜਾ ਮੈਂ ਕਿਹਾ ਚੱਲ ਆ ਜਾਨੀ ਆ ਮੈਂ ਫਿਰ।
ਚੱਲ ਜਾ ਵੜਾ ਫਿਰ ਤੂੰ।
ਹੋਰ
ਚਾਹ ਪੀ ਕੇ ਜਾਂਦੀ ਰਹੀ।
ਤੇ ਚਾਹ ਤੇ ਫਿਰ ਟਾਈਮ ਲੱਗ ਜੂਗਾ।
ਵੇਖ ਬੇਬੇ ਪਾਲਕ ਵੀ ਸੀ ਉੱਥੇ, ਬਾਥੂ ਵੀ ਸੀ, ਸਾਰਾ ਕੁਝ ਸੀਗਾ ਹਨਾ।
ਹਾਂ, ਸੋਹਣਾ ਹੈ ਸਾਗ। ਹੂੰ, ਸਾਗ ਤਾਂ ਸੋਹਣਾ ਹੈ।
ਹੂੰ।
ਤੇ ਟਾਈਮ ਨਾ ਲੱਗ ਜੂਗਾ ਫਿਰ ਚਾਹ ਤੇ।
ਵੇਖ ਲਾ ਤੈਨੂੰ ਬਾਹਲੀ ਕਾਹਲੀ ਆ ਤਾਂ ਫਿਰ ਜੇ ਡੀਕਣਾ ਤਾਂ ਡੀਕ ਲਾ, ਘੁੱਟ ਬਣਾਉਣੀ ਹੁਣ ਸਾਹ ਤਾਂ ਲੈ ਲਾ ਕੁੜੇ, ਥੱਕੀ ਆਈ ਆ ਮੈਂ ਤਾਂ, ਲੱਤਾਂ ਦੁਖੀ ਜਾਂਦੀਆਂ ਇੰਨੀ ਵਾਟ। ਕਿੰਨੇ ਘਰ ਗਾਏ ਨੇ ਆਪਾਂ।
ਵਾਟ ਤਾਂ ਫਿਰ ਘਰ ਤਾਂ ਫਿਰ ਕਿ- ਕਿੰਨੇ ਸੀਗੇ ਗਾਉਣੇ ਸੀ ਫਿਰ।
ਤੇ ਹੋਰ ਸਾਰੇ ਪਿੰਡ ਦਾ ਤਾਂ ਗੇੜਾ ਲਿਆਈ ਆ, ਉਧਰੋਂ ਖੇਤਾਂ ਵਿੱਚ ਦੀ ਕਿੱਧਰ ਦੀ ਹੋ ਹਵਾ ਕੇ ਆਈ ਆ।
ਹਾਂ, ਉਹ ਮੈਂ ਆਖਿਆ ਚੱਲ ਇੱਧਰ ਦੀ ਲੰਘ ਚੱਲਦੀਆਂ ਵੱਟੇ ਵੱਟ ਵੀ, ਮੈਂ ਕਿਹਾ ਚੱਲ ਸਾਗ ਤੋੜ।
ਐ ਨਾ ਹੁਣ ਧਾਨੀਆਂ ਵੀ ਖੇਤਾਂ 'ਚ ਬੈਠੇ ਲੋਕ,
ਹੋਰ
ਤੇ ਹੋਰ ਢਾਣੀਆਂ 'ਚ ਕੇ ਆਂਦਾ।
ਪਿੰਡ 'ਚ ਘੱਟ ਹੈ।
ਪਹਿਲਾਂ ਤਾਂ ਮੈਂ ਆਖਿਆ ਸੀ ਇਹ ਆਊਗਾ ਤੇ ਆਖ ਆਊਗਾ, ਫਿਰ ਮੈਂ ਕਿਹਾ ਚੱਲ ਹੁਣ ਤਾਂ ਨਿਕਲੀਆਂ ਘਰੋਂ ਕਹੀ ਆਈਏ।
ਚੱਲ ਵਧੀਆ ਹੋ ਗਿਆ, ਬੇਫਿਕਰੀ ਹੋ ਗਈ ਹੁਣ।
ਤੇ ਹੋਰ।
ਹੁਣ ਲੈ ਕੇ ਗੋਭੀ ਤੇ ਤੜਕੇ ਨੂੰ ਮਾਰ ਕੇ ਤੜਕਾ।
ਹਾਂ,
ਆਹੋ,
ਅੱਜ ਤਾਂ ਸਾਗ ਦਾ ਹੀ ਤੜਕਾ ਮਾਰਾਂਗੀ।
ਨਾ ਭੰਡਾਰੇ ਵਾਸਤੇ ਲਿਆਉਣੀ ਹੈ ਗੋਭੀ।
ਭੰਡਾਰੇ ਵਾਸਤੇ ਤਾਂ ਲਿਆਉਣੀ ਆ। ਹਾਂ,
ਇਹ ਤਾਂ ਅੱਜ ਸਾਗ ਖਾਵਾਂਗੇ।
ਤੇ ਹੋਰ ਅੱਜ ਤਾਂ ਸਾਗ ਹੀ ਖਾਵਾਂਗੇ।
ਹੋਰ।
ਗੋਭੀ ਤਾਂ ਹੁਣ ਬਹੁਤ ਸਸਤੀ ਆ।
ਤੇ ਚਾਚੀ ਮੇਰੇ ਨਾਲ ਉਹ ਚਕਾ ਲਿਆਉਂਦੀ ਲੱਕੜਾਂ ਉੱਥੋਂ ਥੱਬੀ ਤੋਂ ਮੋਟੀਆਂ।
ਸਾਗ ਧਰਨਾ ਤੇ
ਹਾਂ, ਲੱਕੜਾਂ ਵੀ ਭੈਣ ਬਣ ਕੇ ਚੁਕਾ ਹੀ ਲਿਆ ਮੇਰੇ ਨਾਲ ਹੈ।
ਚਕਾ ਲਿਆਉਂਗੀ।
ਚਲ ਆ ਜਾ ਚਾਚੀ, ਲੱਕੜਾਂ ਦੀ ਥੱਬੀ ਵੀ ਚੱਕ ਹੀ ਲਈਏ।
ਚੱਲ ਆ ਜਾ ਫਿਰ, ਮੈਂ ਜਾਵਾਂ ਦਵਾ ਦਵਾ।
ਹੋਰ ਹੋਰ ਮੁੜ ਕੇ ਬੇਬੇ ਧਰ ਦੂਗੀ ਨਾ ਤੇ ਮੈਂ ਬਾਕੀ ਦਾ ਕੰਮ ਸਾਂਭ ਲੂੰਗੀ।
ਹੋਰ
ਇੱਕ ਤਾਂ ਠੰਡ ਬੜੀ ਐ। ਆ ਜਾ ਦਵਾ ਦਵਾ ਚੱਕ ਲਿਆ ਲੱਕੜਾਂ।
ਠੰਡ ਅੱਜ ਦੋ ਦਿਨ ਵਧੀਆ ਦਿਨ ਆਇਆ ਤੇ ਅੱਜ ਫੇਰ ਠੰਡ ਕਰਤੀ ਇਹਨੇ।
ਹੋਰ ਮੈਂ ਕਿਹਾ ਮੋਟੀਆਂ ਲੱਕੜਾਂ ਲਿਆ ਕੇ ਦੇ ਦਿੰਨੀ ਬੇਬੇ ਨੂੰ, ਤੇ ਬੇਬੇ ਧਰ ਦੂਗੀ ਤੇ ਮੈਂ ਬਾਕੀ ਦਾ ਕੰਮ ਸਾਂਭ ਲੂੰਗੀ, ਮੁੜ ਕੇ ਸੌਖਾ ਹੋ ਜਾਊਗਾ।
ਹੋਰ ਆਹੋ ਤੂੰ ਫੜਾ ਦੇ ਲੱਕੜਾਂ, ਮੈਂ ਉਧਰ ਜਾਣਾ, ਨਹੀਂ ਤਾਂ ਮੈਂ ਬਹਿ ਜਾਂਦੀ, ਮੈਂ ਦੂਜਾ ਉਹਨੂੰ ਕਰਾ ਦਿੰਦੀ ਸਾਰਾ ਉਹਦੇ ਨਾਲ। ਤੇ
ਤੈਨੂੰ ਤਾਂ ਜਾਣ ਦੀ ਕਾਹਲੀ ਲੱਗੀ ਰਹਿੰਦੀ, ਕੰਮ ਵੇਲੇ ਤਾਂ ਤੂੰ ਖੜਦੀ ਨੀ ਜਿੱਦੇ ਕੰਮ ਹੋਵੇ।
ਤੇ ਕੰਮ ਵੇਲੇ ਕਿਤੇ ਉਹ ਚੱਲ ਉਹਨਾਂ ਨੇ ਮੂੰਹ ਮੂੰਹ ਮੱਥੇ ਲੱਗਦੇ ਆ, ਚੱਲ ਕਹਿ ਦਿੱਤਾ ਕ- ਕਰਾ ਦਿੰਨੇ ਆ ਘੜੀ ਘੰਟਾ। ਤੇ ਚੱਲ ਦਾ ਉਹਦਾ ਵਾ।
ਆ ਜਾ ਆ ਜਾ ਦਵਾ ਦਵ। ਹੋਰ
ਮੈਂ ਤਾਂ ਉਹਨਾਂ ਨੂੰ ਕਹਿ ਕੇ ਆਈ ਸੀ ਘੰਟੇ ਦਾ।
ਹਾਏ ਨੀ ਮੈਂ ਮਰ ਜਾ ਕੁੜੇ, ਲੱਕੜਾਂ ਕਿੱਧਰ ਗਈਆਂ?
ਤੇ ਤੁਸੀਂ ਉਦੋਂ ਤਾਂ ਗੇੜਾ ਹੀ ਨਹੀਂ ਮਾਰਿਆਗਾ।
ਹਾਏ ਲੱਕੜਾਂ ਤਾਂ ਇੱਕ ਵੀ ਹੈ ਨੀ ਇੱਥੇ ਲੱਭੂ।
ਤਾਂ ਹੀ ਆਨੇ ਨਾ ਵੀ ਤੁਸੀਂ ਉਦੋਂ ਤਾਂ ਗੇੜਾ ਹੀ ਨਹੀਂ ਮਾਰਿਆਗਾ।
ਹੁਣ ਸਾਗ ਕਾਹਦੇ ਨਾਲ ਰਿੰਨਾਂਗਾ? ਮੈਂ ਤਾਂ ਬੇਬੇ ਨੂੰ ਜਾ ਕੇ ਕਹਿਣੀ, ਬੇਬੇ ਲੱਕੜਾਂ ਤਾਂ ਸਾਰੀਆਂ ਕੋਈ ਲੈ ਗਿਆ ਚੱਕ ਕੇ।
ਤੇ ਚੱਕੀਆਂ ਪਈਆਂ ਲੱਕੜਾਂ ਤਾਂ ਸਾਰੀਆਂ ਹੀ।
ਚਲੋ ਨਿੰਮ ਜੀ ਦੀਆਂ ਪਈਆਂ ਉਹੀ ਖਿੱਚ ਲੈਣੀ ਆ ਦੋ ਚਾਰ।
ਖਿੱਚ ਲਾ ਜਿਹੜੀਆਂ ਪਈਆਂ ਦੋ।
ਇਹੀ ਚੱਕੂੰਗੀ ਹੁਣ ਮੈਂ ਜਾ ਕੇ ਤਾਂ ਕਹਿਣੀ ਆ ਬੇਬੇ ਨੂੰ ਵੀ ਸਾਰੀਆਂ ਲੱਕੜਾਂ ਲੈ ਗਏ। ਕੁੜੇ ਵਾਲੀ ਗੱਲ ਆ, ਸਾਰੀਆਂ ਹੀ ਲੱਕੜਾਂ ਲੈ ਗਿਆ ਕੋਈ ਚੱਕ ਕੇ, ਮੈਨੂੰ ਤਾਂ ਫਿਕਰ ਲੱਗਿਆ ਪਿਆ।
ਤੇ ਤੁਸੀਂ ਫਿਰ ਗੇੜਾ ਨਹੀਂ ਨਾ ਮਾਰਿਆਗਾ, ਤੁਸੀਂ ਉਦੋਂ ਤਾਂ ਗੇੜਾ ਹੀ ਨਹੀਂ ਮਾਰਿਆਗਾ।
ਇੱਕ ਤਾਂ ਹੁਣ ਮੈਂ ਕਿੱਧਰ ਕਿੱਧਰ ਹੋਵਾਂ ਇਕੱਲੀ, ਇਹ ਤਾਂ ਆਖੇ ਨੀ ਲੱਗਦਾ ਵੀ ਚੱਲ ਮੈਂ ਜਾ ਕੇ ਲੱਕੜਾਂ ਹੀ ਇਕੱਠੀਆਂ ਕਰਕੇ ਕੋਠੇ ਤੇ ਰੱਖ ਲਾਂ।
ਹੋਰ ਉਹੀ ਤਾਂ ਗੱਲ ਆ ਵੀ ਤੁਸੀਂ ਕੋਠੇ ਤੇ ਸੱਟ ਲੈਂਦੇ ਜਦੋਂ ਪਤਾ ਹੀ ਸੀਗਾ ਵੀ ਇੱਥੇ ਕੋਈ ਵਾਲੀ ਵਾਰਸ ਹੈ ਹੀ ਨਹੀਂਗਾ।
ਹੁਣ ਸੁੱਕੀਆਂ ਤਾਂ ਸਾਰੀਆਂ ਲੈ ਕੇ ਚੱਕ ਕੇ।
ਹਾਂ,
ਚੱਲ ਹੁਣ ਆਹੀ ਲੈ ਜਾਂਦੀ ਆ, ਇਹਦੇ ਨਾਲ ਕਿੱਥੋਂ ਸਾਗ ਰਿੱਝ ਜੂਗਾ?
ਹੁਣ ਚੱਕ ਲਾ ਜਿਹੜੀਆਂ ਮਾੜੀਆਂ ਮੋਟੀਆਂ ਹੈਗੀਆਂ। ਵੇਖ ਲਾ, ਇਹਨਾਂ ਨੂੰ ਲੈ ਚੱਲ।
ਇਹ ਤਾਂ ਜਾਊਂਗੀ ਹੁਣ। ਆ ਲੈ ਫੜ ਇੱਕ ਮੁੱਢ ਜਾ ਇੱਧਰ ਦੀ ਆ ਕੇ ਖਿੱਚ ਆ, ਬਾਕੀ ਦੇ ਖਿੱਚ ਲਿਆ, ਬਾਕੀ ਮੈਂ ਖਿੱਚ ਲੈਣੀ ਆ।
ਲਿਆ ਇੱਧਰ ਦੀ ਫੜਾ ਦੇ ਮੈਨੂੰ।
ਐਂ ਦੀ ਆ ਜਾ, ਇਹਨਾਂ ਨੂੰ ਖਿੱਚ ਲੈ। ਹੋਰ ਸਾਗ ਤਾਂ ਰਿੰਨੀਏ, ਸਾਰੀਆਂ ਲੈ ਗਏ ਚੱਕ ਕੇ। ਹੈ ਪਤਾ ਨੀ ਕਿਹੜਾ ਲੈ ਗਿਆ। ਲੈ ਦੱਸ ਕੁੜੇ, ਮਸਾਂ ਵੱਢੀਆਂ ਸੀ।
ਇੱਧਰ ਹੀ ਪਾਉਣਾ।
ਇੱਧਰ ਹੀ ਚੱਲ। ਹਾਂ ਆ ਮੈਂ ਲਿਆਉਣੀ ਚੱਕ ਕੇ। ਬੇਬੇ ਨੂੰ ਕਹਿਣੀ ਆ ਜਾ ਕੇ, ਬੇਬੇ ਜਿਹੜੀਆਂ ਰਹਿੰਦੀਆਂ ਪਈਆਂ ਉਹ ਵੀ ਚੱਕ ਲੈ ਗਏ, ਕੋਈ ਨਾ ਕੋਈ ਲੈ ਜਾਊਗਾ ਚੱਕ ਕੇ।
ਬੇਬੇ ਕਿਹੜਾ ਧਿਆਨ ਰੱਖਦੀ ਐ।
ਬੇਬੇ ਨੂੰ ਤਾਂ ਐਵੇਂ ਨਹੀਂ ਹੁੰਦਾ ਵੀ ਮੈਂ ਗੇੜਾ ਹੀ ਮਾਰ ਲਾਂ ਚੱਲ ਚੱਲ ਕੇ। ਬੇਬੇ ਤਾਂ ਆਪ ਨੀ ਹਿਲਦੀ ਘਰੋਂ। ਹੋਰ ਕੀ ਹੈ, ਮੈਨੂੰ ਤਾਂ ਝੋਰਾ ਲੱਗ ਗਿਆ ਕੁੜੇ, ਸਾਰੀਆਂ ਲੈ ਗਏ ਚੱਕ ਕੇ।
ਆ ਜਾ ਚੱਲ ਕੋਈ ਨੀ, ਹੁਣ ਤਾਂ ਜਿਹੜੀਆਂ ਲੈ ਗਏ ਬਸ ਹੁਣ ਫਿਰ ਕੀ ਕੀਤਾ ਜਾਵੇ।
ਇੰਨੀਆਂ ਲੱਕੜਾਂ ਸੀਗੀਆਂ, ਮੈਂ ਤਾਂ ਆਖਿਆ ਸਾਰਾ ਸਿਆਲ ਐਸ਼ ਕਰਾਂਗੇ, ਮੈਂ ਤਾਂ ਕੋਈ ਪਾਥੀ ਗੋਹਾ ਵੀ ਨਹੀਂ ਜੋੜਿਆ ਇੰਨਾ।
ਹੋਰ ਵਧੀਆ ਸੀਗਾ ਬਾਲਣ, ਨਾ ਕੋਈ ਕੰਡਾ ਕ- ਕੋ- ਕੋਈ ਸੀਗਾ ਨਾਲ।
ਤੇ ਹੋਰ ਕੀ, ਤੇ ਮਸਾਂ ਤਾਂ ਵੱਢ ਕੇ ਰੱਖੀਆਂ ਸੀ ਖੇਤੋਂ ਹੀ ਇਹ।
ਹੋਰ ਆ ਜਾ ਦਾਦਾ, ਬਹੁਤ ਲੇਟ ਹੋ ਗਈ ਮੈਂ।
ਆ ਗਈ ਆ ਗਈ, ਕੋਈ ਨੀ ਤੂੰ ਹੁਣ ਚਾਹ ਦੀ ਘੁੱਟ ਪੀ ਕੇ ਜਾਂਦੀ ਰਹੀਂ।
ਹੁਣ ਚਾਹ ਦੀ ਘੁੱਟ ਪੀ ਜੀ, ਚੱਲ ਹੁਣ ਮੈਂ ਲੱਕੜਾਂ ਤੇ ਲੈ-
ਉਹਨਾਂ ਦੇ ਵਿਆਹ ਦਾ ਕੰਮ ਆ ਤੇ ਲੇਟ ਬਹੁਤ ਹੋ ਜਾਊਂਗੀ ਮੈਂ।
ਕੋਈ ਨੀ ਕੋਈ ਨੀ, ਮੈਂ ਹੁਣੇ ਬਣਾ ਲੈਨੀ ਆ, ਬਸ ਪੀ ਕੇ ਜਾਂਦੀ ਰਹੀ।
ਹੋਰ ਆ ਜਾ ਫਿਰ।
ਮੈਨੂੰ ਤਾਂ ਝੋਰਾ ਲੱਗ ਗਿਆ ਕੁੜੇ ਲੱਕੜਾਂ ਦਾ।
ਝੋਰਾ ਤਾਂ ਫਿਰ ਲੱਗਣਾ ਹੀ ਸੀ, ਮਸਾਂ ਤਾਂ ਵੱਢੀਆਂ ਸੀਗੀਆਂ।
ਹੋਰ ਆਉਣੀ ਆ, ਮੁੰਡੇ ਨੂੰ ਵੇਂਦੀ ਸਾਂ।
ਆ ਜਾ ਹੁਣ ਦਵਾ ਦਵਾ।
ਡਿੱਗਣਾ ਪਈ, ਆ ਜਾ। ਮਗਰੇ ਚੱਲ ਪੈਂਦਾ ਮੇਰੇ।
ਹੋਰ ਕੀ ਆ? ਬਾਲਣ ਬੋਲਣ ਸਾਰਾ ਚੱਕਿਆ ਪਿਆ ਤੇ ਗੇੜਾ ਗੂੜਾ ਵੀ ਨਹੀਂ ਮਾਰਦੀਆਂ।
ਨੀ ਬੇਬੇ, ਲੱਕੜਾਂ ਸਾਰੀਆਂ ਹੀ ਲੈ ਗਿਆ ਚੱਕ ਕੇ ਕੋਈ।
ਹਾਂ।
ਨੀ ਬੇਬੇ, ਮੈਂ ਤਾਂ ਨਾ ਵੇਖ ਕੇ ਹੱਕੀ ਬੱਕੀ ਰਹਿ ਗਈ, ਇੱਕ ਵੀ ਲੱਕੜ ਹੈ ਨੀ ਉੱਥੇ, ਆਹੀ ਸੀ ਝੂਰਾ ਜਿਹਾ ਪਿਆ।
ਨਹੀਂ, ਮੈਂ ਤਾਂ ਅੰਦਰ ਬੈਠੀ ਨਹੀਂ, ਤੁਸੀਂ ਬਾਹਰ ਨਹੀਂ ਨਿਕਲੇ ਚੱਕ ਨਹੀਂ ਨਹੀਂ।
ਲੈ ਦੱਸ, ਅੱਗੋਂ ਮੈਨੂੰ ਕਹਿੰਦੀ ਐ ਨੀ ਵੀ ਮੈਂ ਗੇੜਾ ਮਾਰ ਲਾ, ਉੱਥੇ ਇੰਨੀਆਂ ਲੱਕੜਾਂ ਵੱਢ ਕੇ ਰੱਖੀਆਂ।
ਹੈ ਹੀ ਨਹੀਂ ਸੀਗੀਆਂ, ਅਸੀਂ ਹੁਣ ਕਿੱਥੋਂ ਲੈ ਜੇ?
ਨਹੀਂ, ਮੈਂ ਤਾਂ ਇੱਕ ਅੱਧਾ ਗੇੜਾ ਮਾਰਿਓ ਤੇ ਤੁਸੀਂ ਇੱਥੇ ਬਾਹਰ ਅੰਦਰ ਕੰਮ ਕਰਦੀਆਂ ਫਿਰਦੀਆਂ ਤਾਂ ਉਹ ਤਾਂ ਵੇਖ ਲਿਆ।
ਇਹ ਵੇਖੀਏ ਨੀ ਕੋਈ ਰਾਤ ਨੂੰ ਲਗਿਆ ਚੱਕ ਕੇ।
ਚੱਲ ਕੋਈ ਨੀ, ਭਲਾ ਹੋਵੇ।
ਹੋਰ ਇੱਕ ਵੀ ਨੀ ਰਹਿ ਗਈ, ਹੁਣ ਸਾਗ ਕਾਹਦੇ ਨਾਲ ਰਿੰਨਾਂਗੇ?
ਹੋਰ ਸਾਰੀਆਂ ਲੈ ਗਏ।
ਚਲੋ ਕੋਈ ਨੀ, ਮੁੱਲ ਲੈ ਆਵਾਂਗੇ।
ਹੋਰ ਕੀ, ਐਂ ਕਰਦੇ ਨੇ ਲੋਕੀ, ਕੀ ਬੰਦਾ ਕਰੇ ਹੈ।
ਚੱਕਣਾ ਦਾ ਭਲਾ ਚੱਕਣਾ ਦਾ ਭਲਾ ਹੋਵੇ।
ਹੋਰ ਮੈਨੂੰ ਤਾਂ ਇੰਨਾ ਫਿਕਰ ਲੱਗ ਗਿਆ, ਮੈਂ ਕਿਹਾ ਬੂ ਹੁਣ ਜਿਹੜੇ ਮੁੱਢ ਪਏ ਨੇ ਉੱਥੇ, ਉਹ ਵੀ ਚੱਕ ਕੇ ਲਿਆ ਕੇ ਕੋਠੇ ਤੇ ਰਖਾ ਲਗੇ।
ਤੇ ਹੋਰ ਮੈਂ ਅੱਜ ਆਖਿਆ ਕਾਕੇ ਨੂੰ, ਮੈਂ ਕਿਹਾ ਸਵੇਰੇ ਕੰਮ ਕਰਕੇ ਜਾ ਕੋਠੇ ਤੇ ਸਾਰਾ ਸਾਫ।
ਉਹ ਵੀ ਚੱਕੇ ਜਾਣਗੇ।
ਤੇ ਹੋਰ।
ਕਹਿ ਤਾ? ਕੀ ਕਹਿੰਦਾ?
ਹੁਣ ਸਵੇਰੇ ਮੈਂ ਆ ਜਾਊਂ।
ਆ ਲੱਕੜਾਂ ਵੀ ਪੜਾ ਲਓ ਜੇ ਤੋਂ।
ਸਾਰਾ ਕੁਛ ਰਖਾ ਲਾਂਗੇ। ਹੁਣ ਤਾਂ ਭੈਣੇ ਮੈਂ ਤਾਂ ਸਾਰੀਆਂ ਲਿਆਉਂ ਚੁਕਾ ਕੇ, ਮੈਨੂੰ ਤਾਂ ਫਿਕਰ ਲੱਗ ਗਿਆ।
ਹੋਰ।
ਚੱਲ ਬੇਬੇ, ਤੂੰ ਹੁਣ ਮੈਂ ਦਾਤ ਲਿਆ ਕੇ ਦਿੰਨੀ ਆ ਤੇ ਤੂੰ ਚੀਰ ਲੈ ਸਾਗ, ਚੰਗਾ।
ਸਾਗ ਮੈਂ ਚੀਰਦੀ ਡੁੰਗ ਲਾ।
ਤੇ ਚਾਚੀ, ਚਾਹ ਪੀ ਕੇ ਜਾਈਂ, ਚੰਗਾ ਹੁਣ।
ਚੱਲ ਬਣਾ ਲਾ ਦਾਦਾ ਫਿਰ। ਹੋਰ।
ਸਾਗ ਡੁੰਗ।